ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਕੁਰਸੀਆਂ ਲੈ ਆਏ ਇੱਥੇ, ਕੁਰਸੀਆਂ ਡਾ ਦੇ ਲੈਣ। ਹੂੰ
ਵੀਰ ਇੰਦਰਜੀਤ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਥੋੜਾ ਜਿਹਾ ਵਕਫਾ ਪੈ ਗਿਆ ਦੋਸਤੋ, ਵੀਡੀਓ ਆਪਾਂ ਤੁਹਾਡੇ ਸਾਹਮਣੇ ਪੇਸ਼ ਨਹੀਂ ਕਰ ਸਕੇਗੇ, ਬਟ ਕੋਈ ਦੋ ਚਾਰ ਤਿੰਨ ਨਗ ਜਿਹੜੇ ਦੋਸਤੋ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ ਇਸ ਕਿੱਲੇ ਦੇ ਉੱਪਰ। ਸੋ ਚਾਹਵਾਨ ਵੀਰ ਖਰੀਦਦਾਰ ਜਿਹੜੇ ਆਪਣੇ, ਤੁਸੀਂ ਜਦੋਂ ਮਰਜ਼ੀ ਵਿਜ਼ਿਟ ਕਰ ਲਿਓ ਦੋਸਤੋ, ਕੋਈ ਦੋ ਚਾਰ ਨਗ ਜਿਹੜੇ ਆ ਇਸ ਕਿੱਲੇ ਦੇ ਉੱਪਰ ਤੁਹਾਨੂੰ ਮਿਲ ਜਾਂਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਚਾਰ ਪਸ਼ੂ ਤੁਹਾਨੂੰ, ਸੌਰੀ ਤਿੰਨ ਪਸ਼ੂ ਦਿਖਾਉਣੇ ਆ, ਠੀਕ ਹੈ ਜੀ। ਦੋ ਵਹਿੜਾਂ ਨੇ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਇੱਕ ਮੱਝ ਬਿਲਕੁਲ ਤਾਜ਼ੀ ਸੱਜਰ ਸੂਈ ਆ। ਤੇ ਨਾਲ ਦੀ ਨਾਲ ਜਿਹੜੀ ਦੋਸਤੋ ਕੱਲੇ ਕੱਲੇ ਪਸ਼ੂ ਦੀ ਤੁਸੀਂ ਚੁਵਾਈ ਵੀ ਦੇਖ ਲਓਗੇ, ਠੀਕ ਹੈ ਜੀ। ਕੋਈ ਪੰਜ ਪੰਜ ਸੱਤ ਸੱਤ ਦਸ ਦਸ ਧਾਰਾਂ ਮਾਰ ਕੇ ਆਪਾਂ ਤਸੱਲੀ ਨਾਲ ਦੀ ਨਾਲ ਕਰਵਾ ਦਾਂਗੇ। ਅੱਗੋਂ ਮੇਰੇ ਵੀਰ ਕਿਸੇ ਫਾਰਮਰ ਵੀਰ ਦਾ ਜਿਹੜਾ ਦੋਸਤੋ ਫਰਜ਼ ਬਣਦਾ ਇੱਥੇ ਆਣ ਕੇ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਆ, ਉਹ ਤੁਹਾਡੀ ਰਿਸਪੌਂਸਿਬਿਲਟੀ ਆ, ਉਹ ਕ੍ਰਾਈਟੇਰੀਆ ਤੁਸੀਂ ਜ਼ਰੂਰ ਪੂਰਾ ਕਰ ਲਿਓ, ਠੀਕ ਹੈ ਜੀ। ਤੇ ਘਰਿਆਲੇ ਤੁਸੀਂ ਖਾਸ ਖਾਸ ਵਿਜ਼ਿਟ ਕਰਨੀ ਆ। ਘਰਿਆਲੇ ਦੀਆਂ ਬਾਹਰ ਬਾਈਕਾਂ ਜਿਹੜੀਆਂ ਦੋਸਤੋ ਪੈ ਜਾਂਦੀਆਂ ਨੇ।
ਉਹ ਉੱਥੇ ਡਾਇਆ ਕੋਠੀ ਦੇ ਪਛਾਵੇਂ।
ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਆਹੋ, ਸਾਰੀਆਂ ਪੰਜ ਛੇ ਡਾਇਆ ਉੱਥੇ ਲਾ ਕੇ
ਅੱਜ ਤਰੀਕ ਦੋਸਤੋ ਛੇ ਅਗਸਤ ਨੂੰ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ, ਠੀਕ ਹੈ ਜੀ।
ਕੋਠੀ 'ਚ ਕੱਚੇ ਥਾਂ ਤੇ।
ਸਮਾਂ ਕੋਈ ਸ਼ਾਮ ਦੇ ਸਾਢੇ ਤਿੰਨ ਪੌਣੇ ਚਾਰ ਕੁ ਵਜੇ ਦਾ। ਆਓ ਲੈਂਦੇ ਹਾਂ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰਿੰਦਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ, ਕੀ ਹਾਲ ਜੀ?
ਠੀਕ ਠਾਕ ਵੀਰੇ?
ਵਧੀਆ, ਵਧੀਆ, ਕਿਰਪਾ।
ਵਧੀਆ, ਚੰਗੇ ਚਾਹੀਦੇ ਵੀਰਿੰਦਰਜੀਤ। ਤੇ ਪਸ਼ੂ ਇਸੇ ਤਰ੍ਹਾਂ ਫਿਰ ਆਪਣੇ ਕੋਲ ਆਉਂਦੇ ਰਹੇ ਵੀਰ, ਵਿਕਦੇ ਰਹੇ ਆ?
ਆਈ ਗਏ ਵੀਰ ਜੀ, ਆਪਣਾ ਗਾਂਹ ਪਛਾਂ ਜਿਹਾ ਰਿਹਾ ਥੋੜਾ ਜਿਹਾ ਕੰਮ, ਤੁਹਾਡੇ ਨਾਲ ਫੋਨ ਫਾਨ ਤੇ ਗੱਲ ਹੁੰਦੀ ਰਹੀ ਆ ਤੇ ਫੇਰ ਉਹ ਜਾਂਦਾ ਰਿਹਾ ਮਾਲ।
ਹਾਂਜੀ, ਠੀਕ ਹੈ ਜੀ,
ਹਾਂ, ਇਸ ਤਰ੍ਹਾਂ ਇੱਕ ਦੋ ਨਾਗ ਆਉਂਦੇ ਰਹੇ ਤੇ ਨਾਲ ਨਾਲ ਸੇਲ ਹੁੰਦੇ ਜਾਂਦੇ ਰਹੇ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਅੱਜ ਆਪਣੇ ਕੋਲ ਜਿਹੜੇ ਤਿੰਨ ਐਨੀਮਲ ਆਪਾਂ ਦੱਸੇ ਵੀਰ, ਇੱਕ ਤਾਂ ਮੱਝ ਆਪਣੇ ਕੋਲ ਸੱਜਰ ਤਾਜੀ ਸੂਈ ਆ, ਵਹਿੜਾ ਵੀ ਬਿਲਕੁਲ ਥੋੜੇ ਥੋੜੇ ਦਿਨਾਂ ਦੇ ਵਿੱਚ ਹੀ ਆ।
ਹਾਂਜੀ ਹਾਂਜੀ। ਇਹਨੂੰ ਤਾਂ ਪਰਸੋਂ ਸੂਈ ਜਰਸੀ, ਦੂਜੀ ਨੂੰ ਅੱਜ ਪੰਜਵਾਂ ਦਿਨ ਆ ਤੇ ਮੱਝ ਨੂੰ ਅੱਜ ਸੱਤਵਾਂ ਦਿਨ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਸ਼ੁਰੂਆਤ ਪਹਿਲੇ ਨੰਬਰ ਤੋਂ ਆਪਾਂ ਇਸੇ ਮੱਝ ਤੋਂ ਕਰ ਲਾਂਗੇ। ਸੋ ਸੱਜਰ ਤਾਜੀ ਸੂਈ ਆ, ਤੇ ਇਹਦਾ ਸੂਆ ਇੰਦਰਜੀਤ ਵੀਰ ਦੱਸ ਦਈਏ?
ਇਹ ਦੂਜਾ ਸੂਆ ਵੀਰੇ, ਦੂਜਾ ਸੂਆ ਵਾ ਤੇ ਇਹਨੂੰ ਸੱਤ ਦਿਨ ਹੋ ਗਏ ਸੂਈ ਨੂੰ, ਤੇ ਦੁੱਧ ਹੋਊ ਮਤਲਬ ਕਿ ਦਸ ਲੀਟਰ ਹੀ, ਪਰ ਨੌ ਦੀ ਆਪਾਂ ਮੰਨ ਲਾ ਕੇ ਗਰੰਟੀ ਦੇ ਭਾਵੇਂ ਕੋਈ ਲੈ ਜੇ ਭੈਣ ਭਰਾ।
ਦੂਜਾ, ਠੀਕ ਹੈ ਜੀ।
ਪਹਿਲੀ ਗੱਲ ਤਾਂ ਆਪਾਂ ਚਵਾ ਕੇ ਦੇਣੀ ਆ, ਤੇ ਬਾਕੀ ਆ ਕਿ ਜੇ ਕਿਸੇ ਭੈਣ ਭਰਾ ਨੇ ਆਨਲਾਈਨ ਖੜਨੀ ਆ ਤਾਂ ਨੌ ਦੀ ਫੁੱਲ ਗਰੰਟੀ ਹੋਊਗੀ।
ਹਾਂ, ਠੀਕ ਹੈ ਜੀ।
ਹਾਂਜੀ।
ਤੇ ਸੂਆ ਦੂਜਾ ਕਿ ਤੀਜਾ ਦੱਸਿਆ?
ਦੂਜਾ ਦੂਜਾ ਸੂਆ, ਪਿਓਰ ਦੂਜਾ, ਕੱਟੀ ਆ ਮਗਰ ਇਹਦੇ।
ਬੱਚਾ ਮਗਰ ਤੇ ਕੀ ਆ ਗਿਆ? ਲਓ ਵੀ ਮਗਰ ਇਹਦੇ ਕੱਟੀ ਆ ਦੋਸਤੋ, ਆਹ ਫੀਮੇਲ ਕਾਫ ਆ। ਤੇ ਦੁੱਧ ਹੋਵੇ ਨਾ ਹੋਵੇ ਤਾਂ ਦਸ ਕਿਲੋ ਆ, ਪਰ ਨੌ ਕਿਲੋ ਜਿਹੜਾ ਮੇਰਾ ਵੀਰ ਮੰਨ ਕੇ ਕੋਈ ਵੀ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਬਾਕੀ ਥਣ ਥੁਣ ਲੇਵਾ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆਪਾਂ। ਬਾਕੀ ਵੀਰਿੰਦਰ ਜੀ ਤਾਂ ਚੋਣ ਚਾਣ ਵਰਾਉਣ ਨੂੰ ਚੰਗੀ ਤਸੱਲੀ।
ਚੋਣ ਤਾਂ ਆਪਾਂ ਧਾਰਾਂ ਮਰਾ ਦਨੇ ਰਾਜ ਵੀਰੇ, ਚੋਣ ਚੰਗੀ ਆ, ਪੋਲੀ ਆ ਨਾ, ਮਤਲਬ ਜਿਆਦੀ ਪੋਲੀ ਆ ਤੇ ਨਾ ਜਿਆਦੀ ਕਰੜੀ, ਵਧੀਆ ਚਵਾਈ ਸੋਹਣੀ ਆ, ਵਜਮੀ ਧਾਰ ਵੱਜਦੀ ਆ ਪੂਰੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਿਆਓ ਵੀਰ, ਖੋਲ ਕੇ ਤੋਰ ਗਏ ਇਹਨੂੰ। ਲਓ ਵੀ ਭਰਾਵੋ, ਪਹਿਲੇ ਨੰਬਰ ਤੋਂ ਜਿਹੜੀ ਆਪਾਂ ਸ਼ੁਰੂਆਤ ਕੀਤੀ ਸੀ ਇਹ ਮੱਝ, ਸੋ ਸੈਕੰਡ ਟਾਈਮਰ ਆ, ਦੂਜਾ ਸੂਆ, ਆਹ ਫੇਸ ਕੁਆਲਿਟੀ ਤੋਂ, ਠੀਕ ਹੈ ਜੀ। ਸੋ ਨੌ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਤੇ
ਉਹ ਦਸ ਕਿਲੋ ਹੀ, ਬਾਕੀ ਨੌ ਦੀ ਗਰੰਟੀ ਤੇ ਭੇਜਾਂ, ਇੱਥੇ ਕੋਈ ਚੋਹ ਤੇ ਦਸ ਹੀ ਚਵਾਵਾਂਗੇ, ਲੀਟਰ ਮਰਾ ਕੇ ਦਾਂਗੇ ਭੈਣ ਭਰਾਵਾਂ ਨੂੰ।
ਲਓ ਜੀ,
ਉਹ ਕੁਰਸੀ ਲਾਈਆਂ ਉੱਥੇ ਬਾਈ ਸ਼ਾਮ ਉਹ।
ਲਓ ਜੀ, ਠੀਕ ਆ। ਬਾਕੀ ਜਿੰਨੇ ਵੀ ਆ ਦੋਸਤੋ ਸੰਭੀ ਆ, ਹਾਈਟ ਮੀਡੀਅਮ ਦੇ ਵਿੱਚ ਆ, ਦੂਰੋਂ ਜਿਹੜੇ ਕਿਸੇ ਵੀਰ ਨੇ ਆਉਣਾ।
ਬੇਲ ਬੂਲ ਚੰਗੀ ਆ,
ਬੇਲ ਬੂਲ ਜਿਹੜੀ ਚੰਗੀ ਆ, ਲੰਬਾਈ ਚੰਗੀ ਆ। ਸੋ ਸਫਾਈ ਸਫੂਈ ਕਰਮ ਵਾਲੀ ਦੀ ਹਵਾਨੇ ਲਈ ਵੀ ਬਹੁਤ ਖੂਬਸੂਰਤ, ਠੀਕ ਆ ਜੀ।
ਮਾਰਦੀ ਧਾਰਾਂ ਇਸ ਤਰ੍ਹਾਂ ਕਿਲੋ ਇੱਦਾਂ ਮਾਰਦੇ ਥੱਲੇ।
ਹਾਂਜੀ ਹਾਂਜੀ, ਲਿਓ ਜੀ। ਆ ਦੋਸਤੋ, ਆ ਤੁਸੀਂ ਵੇਖੋ ਅਗਲੇ ਪਿਛਲੇ ਥਣ ਦੀ ਆ ਚਵਾਈ ਕਰੋ ਚੈੱਕ, ਠੀਕ ਹੈ ਜੀ। ਧਾਰ ਧਾਰ ਤੋਂ ਜਿਹੜੀ ਆ ਦੋਸਤੋ ਬਿਲਕੁਲ ਇੱਕ ਨੰਬਰ ਆ, ਮੋਟੀ ਧਾਰ ਆ, ਤੇ ਉਂਗਲ ਉਂਗਲ ਜਿਹੜੀ ਮੋਟੀ ਧਾਰ ਆ, ਭਰਾਉਣ ਭਰਾਉਣ ਜਿਹੜੀ ਬਿਲਕੁਲ ਪੋਲੀ ਆ, ਰੂਮ ਵਰਗੀ। ਆਪਾਂ ਅਕਸਰ ਜਿਹੜਾ ਦੋਸਤੋ ਇਹ 'ਤੇ ਜ਼ਿਕਰ ਕਰ ਦਿੰਦੇ ਆ ਵੀ ਤੁਸੀਂ ਜਿਹੜੀ ਆ ਕੇ ਚਵਾਈ ਕਰੋਗੇ ਤੇ ਇਸੇ ਬੇਸ ਤੇ ਤੁਸੀਂ ਜਿਹੜੀ ਆ ਦੋਸਤੋ ਚਵਾਈ ਕਰ ਲਿਓ, ਠੀਕ ਆ।
ਗਿਆਰਾਂ ਕਿਲੋ ਰਾਜ ਵੀਰੇ ਇੱਥੋਂ ਮੈਂ ਗਵਾਂਢੋਂ ਲਈ ਆ, ਕੋਈ ਦੂਰੋਂ ਨਹੀਂ ਮੱਝ ਲਈ।
ਅੱਛਾ ਜੀ,
ਗਿਆਰਾਂ ਕਿਲੋ ਪਹਿਲਣ ਨੇ ਦੁੱਧ ਆਉਂਦੇ ਤੇ ਮਤਲਬ ਕਿ ਪਾਇਆ ਹੈ, ਤੇ ਜ਼ਿਆਦਾ ਨਹੀਂ ਤੇ ਮਤਲਬ ਗਿਆਰਾਂ ਬਾਰਾਂ ਤਾਂ ਕਿਤੇ ਗਿਆ ਨਹੀਂ ਨਾ ਦੁੱਧ ਦੇ ਦੇਗੀ।
ਆ ਠੀਕ ਆ,
ਸੇ ਹੋਵੇ ਸੇਵਾ।
ਹਾਂ
ਇੱਥੇ ਭੈਣ ਭਰਾ ਕੇ ਲਿਜਾ ਕੇ ਤੇ ਮੁੜ ਕੇ ਅੱਠੀ ਅੱਠੀ ਦਹੀਂ ਦੇ ਨਹੀਂ ਫੋਨ ਲਾਉਂਦੇ ਆ, ਦੁੱਧ ਘਟ ਗਿਆ ਜਾਂ ਦੁੱਧ ਥੋੜਾ, ਉਹਦੀ ਵੀਰੇ ਆਪਣੀ ਕੋਈ ਗਾਰੰਟੀ ਨਹੀਂ।
ਠੀਕ ਹੈ ਜੀ,
ਬੂਹਿਓਂ ਬਾਹਰ ਹੋ ਗਿਆ ਡੰਗਰ, ਆਪਣੀ ਗਾਰੰਟੀ ਖਤਮ। ਇੱਥੇ ਭਾਵੇਂ ਮੇਰਾ ਟਾਈਮ ਵੀਰ ਕੋਈ ਟਾਈਮ ਤੋਂ ਟਾਈਮ ਛੇ ਤੋਂ ਛੇ, ਸੱਤ ਤੋਂ ਸੱਤ, ਜਿੰਨਾ ਟਾਈਮ ਕਿਸੇ ਦਾ ਜੀ ਕਰਦਾ ਚੋਈ ਜਾਣ।
ਠੀਕ ਆ।
ਜੋ ਦੁੱਧ ਦੱਸਾਂਗੇ ਉਹ ਨਿਕਲੂਗਾ, ਜਦੋਂ ਘਰੋਂ ਬਾਹਰ ਹੋ ਗਈ ਉਦੋਂ ਆਪਣੀ ਕੋਈ ਗਾਰੰਟੀ ਨਾ ਹੋਊਗੀ।
ਉਹ ਬਿਲਕੁਲ ਜੀ, ਤਸੱਲੀ ਆਪਾਂ ਹਰ ਵਾਰ ਕਹਿੰਦੇ ਵੀ ਇੱਥੇ ਕਰੋ ਆਪਣੇ ਕਿੱਲੇ ਤੇ।
ਹਾਂ, ਇੱਥੇ ਕਰੋ ਮੇਰੇ ਭੈਣ ਭਰਾ ਜਿੰਨੇ ਕਰਨੀ ਹੈ।
ਲਓ ਦੋਸਤੋ, ਦਸ ਕਿਲੋ ਦੁੱਧ, ਨੌ ਕਿਲੋ ਕੋਈ ਵੀਰ ਮੰਨ ਕੇ ਤਸੱਲੀ ਸੌਦਾ ਕਰ ਲਿਓ, ਠੀਕ ਆ ਜੀ। ਚੋਣ ਚਾਣ ਇੱਕ ਨੰਬਰ ਆ, ਕੁਝ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਵਿੱਚੇ ਦਿਖਾਤਾ। ਸੋ ਚੰਗੀ ਮੱਝ, ਚੰਗੀ ਫੇਸ ਕੁਆਲਿਟੀ ਆ, ਮਗਰ ਵੀ ਕੱਟੀ। ਤੇ ਲੈਣ ਦੇਣ ਦਾ ਇੰਦਰਜੀਤ ਕੀ ਕਰਨਾ ਵੀਰ ਫਿਰ?
ਰਾਜ ਵੀਰੇ ਮੁੱਲ ਨੱਬੇ ਪਚਾਨਵੇਂ ਜੋ ਨਹੀਂ ਆਪਾਂ ਕਰਨਾ,
ਹਾਂ
ਇਹਦਾ ਪਚਾਸੀ ਹਜ਼ਾਰ ਮੁੱਲ ਆ ਤੇ ਬਿਆਸੀ ਦੀ ਝੋਟੀ ਬਿਲਕੁਲ ਜਾਇਜ਼ ਜਿਹੜੀ ਹਾਂ ਆਪਾਂ ਕਰ ਦਾਂਗੇ।
ਹਾਂਜੀ, ਬਿਆਸੀ ਦੀ।
ਹਾਂ, ਬਿਆਸੀ ਚੋਂ ਪੰਜ ਸੌ ਰੁਪਇਆ ਛੋਟ ਕਰਦਾ ਭੈਣ ਭਰਾਵਾਂ ਦੀ।
ਹਾਂ
ਤੇ ਬਾਕੀ ਲਈ ਵੀ ਰਾਜ ਵੀਰੇ ਆਪਾਂ ਇੱਥੇ ਕੀ ਆ, ਇਹ ਤਾਂ ਹੁਣ ਇਹ ਆ ਕਿ ਦੂਜਾ ਚਲੋ ਮਾਲ ਆਪਣੇ ਕੋਲੇ ਸੁਥਰਾ ਆਇਆ ਵੀ ਚਲੋ ਉਹਨਾਂ ਕੇ ਦੋ ਚਾਰ ਡੰਗਰ ਆ ਤੇ ਡੰਗਰ ਬਾਹਰ ਲਏ ਆ, ਤੇ ਮੈਂ ਨਾ ਚੱਲ ਗਾਵਾਂ ਨਾ ਪਾਉਂਦੇ ਉਧਰ ਭਾਵੇਂ ਦੁੱਧ ਬਾਰਾਂ ਤੇਰਾਂ ਕਿਲੋ ਕਰਕੇ ਭਾਵੇਂ ਮੱਝ ਤਾਂ ਵੇਚਦੀ ਇੱਥੇ ਕਿ ਲਈ ਉੱਥੇ ਕਿ ਆਪਾਂ ਰੇਟ ਪਾਤਾ।
ਠੀਕ ਹੈ ਜੀ, ਹਾਂ ਸਹੀ ਹੈ,
ਇਹਦੇ ਜੋ ਛੋੜ ਹੋਣੀ ਆ ਜਿਆਦੀ ਭੰਨ ਤੋੜਨੀ ਜੀ ਹੋਣੀ।
ਠੀਕ ਹੈ ਜੀ। ਤਾਂ ਦੋਸਤੋ ਦੱਸੇ ਗਏ ਰੇਟ ਦੇ ਵਿੱਚੋਂ ਛੋਟ ਹੋ ਜਾਊਗਾ ਬਿਲਕੁਲ ਮੌਕੇ ਤੇ, ਜੋ ਵੀ ਮਾਨਤਾਨ ਉਹੀ ਵਿੱਚੋਂ ਰਹਿ ਗਿਆ, ਠੀਕ ਹੈ ਜੀ। ਪਹਿਲਾਂ ਹੀ ਆਂਦਾ ਵੀਰ ਬਿਲਕੁਲ ਜਾਇਜ਼ ਡਿਮਾਂਡ ਕੀਤੀ ਹੈ ਵੀ ਲੈਣ ਦੇਣ ਬਿਲਕੁਲ ਜਾਇਜ਼ ਆ। ਤੇ ਬਾਕੀ ਮੱਝ ਜਿਹੜੀ ਦੋਸਤੋ ਇਹ ਪਸੰਦ ਆਊਗੀ ਤੁਹਾਨੂੰ, ਸੋਹਣਾ ਭਾਂਡਾ, ਸੋਹਣਾ ਬਖਾਲਾ ਥੱਲੇ, ਠੀਕ ਹੈ ਜੀ। ਚੋਣ ਚਾਣ ਇੱਕ ਨੰਬਰ ਆ। ਇੱਧਰੋਂ ਇੱਕ ਜਰਸੀ ਬੈੜ ਤੁਹਾਨੂੰ ਦਿਖਾਉਣੇ ਆ ਸੈਕਿੰਡ ਨੰਬਰ ਤੇ। ਸੋ ਜਰਸੀ ਬਰੀਡ ਦੇ ਵਿੱਚ ਜਿਹੜੇ ਦੋਸਤੋ ਪਸ਼ੂ ਵੀਰ ਕੋਈ ਖਰੀਦਣੇ ਚਾਹੁੰਦੇ ਆ ਤੇ ਜ਼ਰੂਰ ਤੁਸੀਂ ਖਰੀਦਦਾਰੀ ਕਰ ਲਿਓ, ਠੀਕ ਹੈ ਜੀ। ਸੋ ਸੂਈ ਸਵਾਈ ਹੈ ਬੈੜ। ਤੇ ਇੰਦਰਜੀਤ ਵੀਰ ਇਹਦਾ ਸੂਆ ਕਿੰਨਵਾਂ ਵੀਰ?
ਇਹ ਰਾਜ ਵੀਰੇ ਤੀਜਾ ਸੂਆ ਸੂਈ ਆ ਤੇ ਵੱਛੀ ਨੂੰ ਉਹਨੇ ਜਨਮ ਦਿੱਤਾ ਪਰਸੋਂ।
ਆ
ਇਹ ਕੋਈ ਐ ਵੇਲੇ ਦੀ ਸੂਈ ਆ ਤੇ ਰਾਤ ਨੇ ਸੱਤ ਅੱਠ ਵਜੇ ਜੇਰ ਪਾਤੀ ਆ ਤੇ ਮਤਲਬ ਬੱਚੇ ਨੂੰ ਲਿਆਇਆ ਪਰਸੋਂ ਤੇ ਕੱਲ ਸਵੇਰੇ ਚਵਾਈ ਕੀਤੀ ਇਹਦੀ, ਤੇ ਕੱਲ ਸ਼ਾਮੀ ਕੀਤੀ ਤੇ ਅੱਜ ਸਵੇਰੇ ਕੀਤੀ, ਤਿੰਨ ਚਵਾਈਆਂ ਇਹਦੇ ਹੋਈਆਂ ਜਾਣੀ ਕਿ।
ਅੱਛਾ ਜੀ, ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ ਅੱਜ ਤੀਜਾ ਦਿਨ ਦੱਸਿਆ ਨਾ।
ਹਾਂ, ਪਰਸੋਂ ਸ਼ਾਮੀ ਜੇ ਸੂਈ ਆ, ਲਾ ਲਓ ਕੋਈ ਦੂਜਾ ਦਿਨ ਹੀ ਆ ਕੱਲ ਦਾ ਤੇ ਅੱਜ ਦਾ। ਕੱਲ ਹੀ ਚਵਾਈ ਕੀਤੀ ਪਹਿਲੀ ਆਪਾਂ ਪਹਿਲੇ ਟਾਈਮ।
ਲਓ ਜੀ, ਕੱਲ ਦੋਸਤੋ ਚਵਾਈ ਕੱਲ ਹੀ ਆਈ ਆਪਣੇ ਕੋਲ ਤੇ ਫਿਰ
ਹਾਂ, ਨਹੀਂ ਆਈ ਤਾਂ ਆਪਣੇ ਕੋਲੇ ਮਤਲਬ ਗੱਭਣ ਸੀਗੀ ਗਾਂ, ਜੇ ਵੈਸੇ ਸੂਣੀ ਨਹੀਂ ਗਾਂ, ਮਤਲਬ ਉਪਰਾ ਜਿਹਾ ਕਰਕੇ ਸੂਪੀ ਆ, ਜਿਹਦਾ ਦਿਨ ਕੋਈ ਪੰਜ ਸੱਤ ਕੱਢਦੀ ਸੀ ਗਾਂ।
ਆ ਆ ਠੀਕ ਹੈ ਜੀ,
ਹਾਂ, ਗਾਂ ਸੂਣੀ ਨਹੀਂ। ਇਹ ਆ ਵੀ ਜਦੋਂ ਡੰਗਰ ਨਵੇਂ ਥਾਂ ਆਉਂਦਾ ਨਾ ਇੱਕ ਗਰਮੀ ਗੁਰਮੀ ਪੈਣ
ਹਾਂ ਲਓ ਦੋਸਤੋ, ਬਖਾਲਾ ਤੁਸੀਂ ਵੇਖੋ, ਬਹੁਤ ਸੋਹਣਾ ਬਖਾਲਾ, ਦਸ ਕੁ ਕਿਲੋ ਇਸ ਵਕਤ ਬੌਲਾ ਹੀ ਹੈ ਨਾ।
ਇਹਨਾਂ ਬੋਲਾ ਰਾਜਵੀਰ ਨੌ ਹੋ ਜੇ ਦਸ ਹੋ ਜੇ ਦੁੱਧ, ਬਾਕੀ ਘਰ ਵਾਲਿਆਂ ਨੇ ਆਖਿਆ ਵੀ ਅਸੀਂ ਵੀਹ ਕਿੱਲੋ ਚੋਇਆ ਹੈ।
ਠੀਕ ਹੈ ਜੀ,
ਬਾਕੀ ਇਹਨਾਂ ਭੈਣ ਭਰਾਵਾਂ ਨੂੰ ਨੋਟ ਕਰਾ ਦਿਓ ਕਿ ਢਾਂਚਾ ਵੱਡਾ ਐਚ ਐਫ ਵਾਲਾ ਹੈ ਜਰਸੀ ਦਾ, ਛੋਟੀ ਜਰਸੀ ਨਹੀਂ ਜੇਗੀ।
ਠੀਕ ਹੈ ਜੀ। ਤਾਂ ਦੋਸਤੋ, ਇੱਕ ਬਿਲਕੁਲ ਆਪਾਂ ਛੋਟੀ ਜਰਸੀ ਵੇਖਦੇ ਹਾਂ, ਕਈ ਵਾਰ ਹਿਮਾਚਲੀ ਪਹਾੜੀ ਜਰਸੀ ਨਹੀਂ ਗੀ, ਵਧੀਆ ਕੱਦ ਕਾਠ ਦੇ ਵਿੱਚ ਆ ਤੇ ਫੱਬ ਫੁੱਬ ਪੂਰੀ ਆ ਜਰਸੀ ਬਰੀਡ ਦੇ ਵਿੱਚ ਪ੍ਰੋਪਰ। ਇਹ ਜਿਹੜੀ ਵੈੜ ਥਣ ਦੇ ਵੀ ਸਾਫ ਆ, ਚਾਰ ਥਾਣਾ, ਵੰਡ ਵੁੰਡ ਆਪਸੀ ਤੁਸੀਂ ਆ ਵੇਖੋ ਬਿਲਕੁਲ।
ਕੁਆਲਿਟੀ ਵੇਖੋ ਕਿੱਡੀ ਚੰਗੀ ਗਾਂ ਦੀ,
ਸੋ ਬਖਾਲਾ ਬਹੁਤ ਸੋਹਣਾ ਦੋਸਤੋ, ਠੀਕ ਆ ਜੀ। ਫਿਲਹਾਲ ਜਿਹੜਾ ਹੁਣ ਦਸ ਕਿਲੋ ਬੌਲਾ ਆ, ਮਗਰ ਵੱਛੀ ਆ ਇਹਦੇ, ਬਿਲਕੁਲ ਜਰਸੀ ਬਰੀਡ ਦੇ ਵਿੱਚ ਹੀ ਮਗਰ ਵੱਛੀ ਆ। ਠੀਕ ਹੈ ਜੀ। ਲੈ ਵੀਰ ਇੰਦਰਜੀਤ ਵੀ ਖੋਲ ਕੇ ਤੋਰ ਗਏ। ਸੋ ਕੱਦ ਵੱਡਾ, ਵੇਲ ਵੂਲ ਵੀ ਜਿਹੜੀ ਦੋਸਤੋ ਚੰਗੀ ਆ, ਲੰਬੀ ਵੀ ਵਾਹਵਾ ਤੇ ਉੱਚੀ ਵੀ ਬਹੁਤ ਸੋਹਣੀ ਆ, ਠੀਕ ਆ ਜੀ। ਇੱਕ ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਮੱਝ ਦਿਖਾਈ ਸੀ, ਤੁਸੀਂ ਇੱਕ ਜੱਜਮੈਂਟ ਕਰ ਲਓਗੇ, ਬਿਲਕੁਲ ਬਰਾਬਰ ਦੀ ਆ, ਠੀਕ।
ਵੇਖੋ ਫੇਸ ਇਹਦਾ, ਪਿਓਰ ਜਰਸੀ। ਝੱਬੂ ਦਾ ਕਰਦੀ ਖੁੱਲੀ ਰਹੀ ਨਾ।
ਲਓ ਜੀ, ਹੈ ਪੂਰੀ ਫਿੱਟ ਫਾਟ ਆ, ਜਿੰਨੇ ਵੀ ਆ ਦੋਸਤੋ ਸੰਭੀ ਆ, ਠੀਕ ਆ।
ਵੇਖੋ ਬੂਥੀ, ਨਿੱਕੇ ਨਿੱਕੇ ਕੰਨ ਤੇ ਮੱਥੇ 'ਚ ਐਂ ਟੋਆ ਪੈਂਦਾ, ਵੇਖੋ ਕਿੱਡੀ ਸੋਹਣੀ ਕੁਆਲਿਟੀ ਪੱਖੋਂ ਪੂਰੀ ਆਦੀ ਆ।
ਹੂੰ ਲਓ ਜੀ, ਠੀਕ ਆ। ਸੋ ਵੈੜ ਚੰਗੀ ਆ ਦੋਸਤੋ, ਜਿਹੜੇ ਵੀਰ ਅੱਗੇ ਜਰਸੀ ਬਰੀਡ ਦੇ ਵਿੱਚ ਪਸ਼ੂ ਐਨੀਮਲ ਖਰੀਦਣੇ ਚਾਹੁੰਦੇ ਆ, ਠੀਕ ਆ ਜੀ, ਸੋ ਤੁਸੀਂ ਜ਼ਰੂਰ ਹੱਥ ਪਾ ਲਿਓ, ਠੀਕ ਆ। ਚੰਗੀ ਵੈੜ ਆ, ਦੁੱਧ ਸੋਹਣਾ ਚਵਾ ਦੂਗੀ ਜਿਹੜੇ ਵੀਰ ਚਾਹੁੰਦੇ। ਵੈਸੇ ਪੰਦਰਾਂ ਲੀਟਰ ਤੋਂ ਪਲੱਸ ਹੀ ਚੱਲੂਗੀ।
ਪਲਾਸੀ ਪਲਾਸੀ ਰਾਜ ਵੀਰੇ ਵੀਹ ਦੇ ਦੂਗੀ ਨਾ। ਇਧਰ ਵੇਨ ਹੁਣ ਵੇਖੋ, ਇਧਰ ਦੇਖੋ, ਆ ਵੇਖੋ ਐਚ ਐਫ ਗਾਂ ਵਰਗੀ ਕਿ ਨਹੀਂ?
ਹਾਂ ਹਾਂ
ਤੇ ਗਾਂ ਨੂੰ ਵੀ ਵੇਖੋ ਐਚ ਐਫ ਗਾਂ ਵਾਂਗੂ ਪੂਰੀ ਆ, ਪੂਰਾ ਆ ਮਿਲ ਚੱਡਾ, ਮਤਲਬ ਕਿ ਸੋਹਣੀ ਆ। ਬਾਕੀ ਦੁੱਧ ਤਾਂ ਵੀਰੇ ਗਾਂ ਹੁਣ ਪਾਏ ਦਾ ਆਪਾਂ ਤਾਂ ਮਤਲਬ ਕਿ ਹੁਣ ਥਾਣੀ ਹਿਸਾਬ ਨਾਲ ਜੇ ਬੋਲੇ 'ਚ ਪਾਸ ਹੋਣ ਵਾਲੀ ਗੱਲ ਹੋ ਜਾਂਦੀ ਆ ਤੇ।
ਠੀਕ ਆ, ਬਿਲਕੁਲ ਜੀ। ਹੁਣ ਬੌਲਾ ਇਸ ਵਕਤ।
ਹਾਂ
ਲਓ ਦੋਸਤੋ, ਦੁੱਧ ਦੀ ਥਾਂ ਦੁੱਧ ਤੁਸੀਂ ਚੰਗੀ ਸੇਵਾ ਕਰਕੇ ਲੈ ਲਿਓ, ਠੀਕ ਹੈ ਜੀ। ਫਿਲਹਾਲ ਬੌਲਾ ਜਿੰਨਾ ਤੁਹਾਨੂੰ ਨੋਟ ਕਰਾਇਆ, ਉਹਨੇ ਦੀ ਚਵਾਈ ਤੁਸੀਂ ਇੱਥੇ ਆਣ ਕੇ ਕਰ ਲਿਓ, ਠੀਕ ਆ। ਚੰਗੀ ਭਾਰੀ ਵਜਨ ਲੋਡ ਵਾਲੀ ਆ। ਵੈਸੇ ਇੱਕ ਵਾਰੀ ਸੂਸਬਾਜ ਪਸ਼ੂ ਚਲਾ ਜਾਂਦਾ, ਕੋਈ ਦੂਜਾ ਤੀਜਾ ਤੀਜਾ ਕੁ ਦਿਨ ਹੋਇਆ ਜਿਹਨੂੰ ਅਜੇ ਸੂਈ ਨੂੰ।
ਦੇਖੋ ਕੁਆਲਿਟੀ ਕਿੱਡੀ ਐਨ ਖੁੱਚਾਂ ਤੋਂ ਉੱਤੇ ਚੱਡਾ ਤੇ ਫਾੜੀ ਵਾਲਾ ਐਨ ਸੋਹਣਾ ਬੜਾ।
ਹਾਂ ਠੀਕ ਆ। ਇਹਦਾ ਮੁੱਲ ਇੰਦਰਜੀਤ ਕੀ ਕਰਦਾ ਜੀ?
ਮੁੱਲ ਕਰਾਉਣ ਨੂੰ ਤਾਂ ਰਾਜ ਵੀਰੇ ਬਾਕੀ ਏਡੇ ਏਡੀਆਂ ਗਾਵਾਂ ਦੇ ਲੋਕੀ ਸੱਤਰ ਪਝੱਤਰ ਜੋ ਪੈਂਹਠ ਚੱਲੀ ਜਾਂਦਾ ਵਾ।
ਹਾਂ
ਮੁੱਲ ਇਹਦਾ ਸੱਠ ਹਜ਼ਾਰ ਰੁਪਈਆ ਜੇ, ਜਸ ਨੋ ਪਚਵੰਜਾ ਹਜ਼ਾਰ ਦੀ ਜੇ, ਜਿਹੜੀ ਜਸ ਨੋ ਨਹੀਂ ਬਿਲਕੁਲ ਜਾਇਜ਼ ਰੇਟ ਪਾਇਆ ਆਪਾਂ ਵੀ ਮਾਲ ਵੇਚਣਾ ਆ ਆਪਾਂ ਜਾਂ ਗੱਲ ਕਾਹਦੀ ਆ।
ਹਾਂ ਹਾਂ ਠੀਕ ਆ,
ਇਹਦੋਂ ਥੱਲੇ ਮੇਰਾ ਵੀਰ ਬਵੰਜਾ ਤਰਵੰਜਾ ਚੁਰੰਜਾ ਵਾਲਾ ਆਪਾਂ ਨੂੰ ਕੋਈ ਫੋਨ ਨਾ ਲਾਵੇ, ਉਹਦੇ 'ਚ ਖੁਸ਼ੀ ਹੋਊ। ਮੈਂ ਪੰਜ ਸੌ ਛੱਡਦਾ, ਦੋ ਸੌ ਛੱਡਦਾ, ਸੌ ਛੱਡਦਾ, ਉਹ ਮੇਰੀ ਖੁਸ਼ੀ ਹੋਈ ਇੱਥੇ ਆਏ ਦੀ, ਠੀਕ ਆ।
ਹਾਂ ਠੀਕ ਹੈ ਜੀ,
ਇਹ ਦੇਣ ਲੈਣ ਵਾਲੇ ਮੁੱਲ ਜੇ ਆਪਣੇ ਬਿਲਕੁਲ।
ਠੀਕ ਹੈ ਜੀ। ਤਾਂ ਦੋਸਤੋ, ਬਾਕੀ ਜਿੰਨੀ ਗੁੰਜਾਇਸ਼ ਹੋਊਗੀ ਉਹ ਤੁਹਾਨੂੰ ਬਿਲਕੁਲ ਵਿੱਚ ਦੱਸ ਦਿੱਤੀ ਹੈ, ਜੋ ਵੀ ਮਾਨਤਾਨ ਸੋ ਪਹਿਲਾਂ ਵੀਰਾਂ ਦਾ ਵੀ ਆਪਾਂ ਉਹਨਾਂ ਕੁ ਮੁੱਲ ਜਾਇਜ਼ ਕੀਤਾ ਤੇ ਹਾਂਜੀ ਹਾਂਜੀ ਠੀਕ ਆ ਜੀ।
ਹਾਂ ਮੰਗਣ ਨੂੰ ਤਾਂ ਪੈਂਹਠ ਵੀ ਮੰਗ ਲਈ, ਗਾਂ ਵਿਕਦੀ ਆ। ਹਾਂ, ਗਾਂ 'ਚ ਕੋਈ ਸ਼ੱਕ ਨਹੀਂ ਹੈ।
ਤੇ ਬਾਕੀ ਸੂਬਿਆਂ ਦੇ ਵਿੱਚ ਤੀਜੇ ਤੁਹਾਨੂੰ ਦੱਸ ਦਿੱਤਾ, ਠੀਕ ਆ ਜੀ। ਤੇ ਬੌਲੇ ਤੇ ਜਿਹੜੀ ਹੁਣ ਚੱਲ ਰਹੀ ਆ, ਕੋਈ ਭਰਾ ਕੇ ਚੋਲੇ।
ਇਹਦੀਆਂ ਧਾਰਾਂ ਮਾਰ ਲਈਏ।
ਬਾਕੀ ਧਾਰਾਂ ਧੁਰਾਂ ਇਹਦੀਆਂ ਵੀ ਦੋ ਦੋ ਚਾਰ ਚਾਰ ਤੁਹਾਨੂੰ ਨਾਲ ਦੀ ਨਾਲ ਹੀ ਮਾਰ ਕੇ ਦਿਖਾ ਦਈਏ। ਆਹ ਕਰਿਓ ਚੈੱਕ।
ਪੋਲੀ ਪਾਲੀ ਚੋਣ ਚਾਣ ਐਨ ਬਹੁਤ ਖਰੀ ਆ।
ਠੀਕ ਹੈ ਜੀ, ਠੀਕ ਹੈ ਭਰਾ।
ਹੂੰ
ਤਾਂ ਦੋਸਤੋ ਚੋਣ ਚਾਣ ਇੱਕ ਨੰਬਰ ਆ, ਬਾਕੀ ਕੁਝ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਵਾਈ ਆ।
ਗਰਮੀ ਦੇ ਕਰਕੇ ਛੇਤੀ ਨਹੀਂ ਤੇ ਉਤਰਦਾ, ਭਾਵੇਂ ਬਾਲਟੀ 'ਚ ਚਵਾਈ ਕਰਾ ਦਿੰਦੇ।
ਹਾਂ ਹਾਂ
ਗਰਮੀ ਬਾਹਲੀ ਆ ਤਾਂ ਬੱਤੀ ਬੁੱਤੀ ਗਈ ਕਰਕੇ ਆਖੀ ਦਾ ਵਿਚਾਲੇ ਤਾਂ ਤਾਰਾ ਮਰਵਾ ਦਿੰਦੇ।
ਬਿਲਕੁਲ। ਅੱਗੇ ਇੰਦਰਜੀਤ ਆਪਣੇ ਕੋਲ ਜਿਹੜੀ ਆ ਵਹਿੜ ਆ ਗਈ ਭਰਾ, ਇਹਦਾ ਕੀ ਰਿਕਾਰਡ, ਕੀ ਡਿਟੇਲ ਆ?
ਹਾਂਜੀ, ਰਿਕਾਰਡ ਵੀਰ ਜੀ ਇਹ ਮਤਲਬ ਕਿ ਚਾਲੀ ਇੱਕ ਸੋਲਾਂ ਦੀ ਜਿਹੜੇ ਪਿਛਲੇ ਘਰ ਵਾਲਿਆਂ ਨੇ ਦੱਸੀ ਆਪਾਂ ਡੈਨਮਾਰਕ ਦੀ, ਠੀਕ ਆ।
ਅੱਛਾ ਜੀ,
ਵੱਛੀ ਉਹਨਾਂ ਆਖਿਆ ਵੀ ਸਬਸਿਡੀ ਦਾ ਸੀਮਨ ਆਇਆ ਸੀ ਸਰਕਾਰੀ, ਉਹਨਾਂ ਆਖਿਆ ਵੀ ਪੰਜ ਸੌ ਰੁਪਈਆ ਦੇ ਕੇ ਅਸੀਂ ਟੀਕਾ ਰਖਵਾਇਆ ਵਾ।
ਅੱਛਾ ਜੀ।
ਹੁਣ ਆਂਦੇ ਸਬਸਿਡੀ ਤੇ ਸੀ, ਪਤਾ ਨਹੀਂ ਹੁਣ ਪੱਚੀ ਸੌ ਵਾਲਾ ਸੀਮਨ ਆ, ਦੋ ਹਜ਼ਾਰ ਵਾਲਾ ਵਾ।
ਹੂੰ ਹੂੰ
ਸਟਰਾ ਆਂਦੇ ਸੀ ਰੱਖਿਆ, ਸਾਡੇ ਤੋਂ ਗਿਆ ਗਵਾਚ, ਕੋਠੀ ਕਾਠੀ ਪਾਉਂਦੇ ਤੇ ਸਾਡੇ ਤੋਂ ਗਿਆ ਗਵਾਚ।
ਹਾਂ
ਚੰਗੀ ਗੱਲ ਕਾਹਦੀ ਕਿ ਸੀਮਨ ਦੀ ਵੱਛੀ ਆ ਇਹਦੇ ਮਗਰ ਪੂਰੀ ਦੋ ਦੰਦ ਆ ਵੀ ਆਪਾਂ ਕਨਫਰਮ ਕਰਾ ਦਿੰਦੇ ਭੈਣ ਭਰਾਵਾਂ ਨੂੰ।
ਬੱਚੀ ਆਪ ਮੂੰਹੋਂ ਦੰਦੀ ਦੋਂਦੀ। ਲਓ ਦੋਸਤੋ ਦੋਂਦੀ ਬੱਚੀ ਆ ਦੋਸਤੋ, ਆਹ ਕਰੋ ਚੈੱਕ, ਠੀਕ ਆ ਜੀ। ਤੇ ਡੈਨਮਾਰਕ ਸੀਮਨ ਦੀ ਆ ਤੇ ਚੰਗੀ ਬਹੁਤ ਪਿਆਰੀ ਬੱਚੀ ਆ ਤੇ ਵੱਡੀ ਆ ਪੂਰੀ, ਠੀਕ ਆ ਜੀ।
ਵੇਖੋ ਯਾਦ ਵੇਖੋ ਕਿਵੇਂ, ਇੱਧਰ ਵੇਖੋ
ਤੇ ਨਸਲ ਬਰੀਡ ਵੇਖੋ, ਜਿੱਦਾਂ ਕਿ ਆਪਾਂ ਨਾਰਮਲ ਦੋਸਤੋ ਵੱਡੇ ਫਾਰਮਾਂ ਦੇ ਉੱਪਰ, ਲਾਰਜ ਫਾਰਮਾਂ ਦੇ ਉੱਪਰ ਪਸ਼ੂ ਦੇਖਦੇ ਆ। ਸੋ ਨਸਲ ਬਰੀਡ ਦੇ ਵਿੱਚ ਐਚ ਐਫ ਬਰੀਡ ਦੀ ਦੋਸਤੋ ਪਿਓਰ ਵੱਛੀ ਆ ਦੋਂਦੀ, ਠੀਕ ਆ ਜੀ। ਫੁੱਲ ਵੱਡੀ ਹਾਈਟ ਲੈਂਥ, ਕੱਦ ਕਾਠ ਬਹੁਤ ਸੋਹਣਾ ਤੇ ਮਗਰ ਵੀ ਇਹਦੇ ਵੱਛੀ ਹੈ ਨਾ, ਪਰ ਮਗਰ ਵੱਛੀ।
ਮਗਰ ਵੀ ਵੱਛੀ।
ਦਿਨ ਕਿੰਨੇ ਦੱਸੇ ਆ?
ਇਹਨੂੰ ਅੱਜ ਪੰਜਵਾਂ ਦਿਨ ਆ ਵੀ ਰਾਜ ਵੀਰੇ।
ਪੰਜਵਾਂ ਦਿਨ ਆ ਦੋਸਤੋ ਅੱਜ ਸੂਈ ਨੂੰ।
ਹਾਂ, ਵੱਛੀ ਨੂੰ ਉਹ ਕਹਿੰਦੇ ਅਸੀਂ ਚਾਰ ਕਿਲੋ ਡੰਗ ਦਾ ਦੁੱਧ ਪਿਆਉਂਦੇ, ਅੱਠ ਕਿਲੋ ਦੁੱਧ। ਮਤਲਬ ਵੇਖੋ ਕਿਵੇਂ ਐ ਲੱਗਦਾ ਜਿੱਦਾਂ ਮਹੀਨੇ ਦਾ ਬੱਚਾ ਹੁੰਦਾ ਹੈ ਤੇ ਨਾੜੂ ਆ ਜੇ ਨਾਲ।
ਆ ਬਿਲਕੁਲ ਬਿਲਕੁਲ।
ਚੈੱਕ ਕਰਾ ਦਿਓ ਆ ਵੇਲੋ,
ਤਾਂ ਦੋਸਤੋ ਵੈਸੇ ਜਿਹੜੇ ਨਸਲ ਬਰੀਡ ਦੇ ਵਿੱਚ ਬੱਚੇ ਆ ਵੈਸੇ ਹੀ ਤਕਰੀਬਨ ਕੋਈ ਦਸ ਪੰਦਰਾਂ ਦਿਨ ਵੀਹ ਦਿਨ ਉੱਚੇ ਦਿਖਾਈ ਦਿੰਦੇ ਆ, ਠੀਕ ਹੈ ਜੀ, ਕਿਉਂਕਿ ਪਲੇ ਪਲੀਤੇ ਬੱਚੇ ਹੁੰਦੇ ਆ, ਸੰਭੇ ਸੁੰਭੇ ਹੁੰਦੇ ਆ।
ਵੇਖੋ ਜੰਮੀ ਪਲੀ ਕਿਸ ਤਰ੍ਹਾਂ ਵੀ ਚੰਗੇ ਸੀਮਨ ਦੀ ਆ ਵੱਛੀ।
ਹਾਂ, ਸੋ ਮਗਰ ਬਹੁਤ ਚੰਗੇ ਸੀਮਨ ਦੀ ਬੱਚੀ ਆ ਦੋਸਤੋ, ਕਿਸੇ ਵੀਰ ਨੇ ਬਰੀਡ ਤੇ ਕੰਮ ਕਰਨਾ ਉਹ ਵੀ ਬਿਲਕੁਲ ਵਾਧੇਵੰਦੀ ਆ ਤੁਹਾਡੇ ਲਈ।
ਹਾਂ,
ਤੇ ਅੱਜ ਦੁੱਧ ਦੇ ਥੱਲੇ ਆਪਾਂ ਕਿੰਨਾ ਚਬਾਵਾਂਗੇ ਵੀਰ?
ਇਹ ਰਾਜ ਵੀਰੇ ਆਪਾਂ ਤਾਂ ਚੋਈ ਜੇ ਮਤਲਬ ਕਿ ਪਰਸੋਂ ਦੀ ਗਾਂ ਖਰੀਦੀ ਸੀਗੀ ਆਪਾਂ, ਪਰਸੋਂ ਦੀਆਂ ਧਾਰਾਂ ਮਾਰ ਲਓ, ਗੱਲ ਕਰ ਲਓ ਵੀ ਪੰਜ ਕਿਲੋ ਦੁੱਧ ਹੀ ਮਤਲਬ ਕਹਿੰਦਾ ਮੈਂ ਕੱਢਿਆ ਹੈ।
ਹਾਂਜੀ,
ਉਹਨਾਂ ਦੇ ਕਹਿਣ ਮੁਤਾਬਕ ਵੀਹ ਕਿਲੋ ਆ, ਬਾਕੀ ਅੱਜ ਮੇਰੇ ਕੋਲ ਵੈੜ ਆਈ ਆ, ਚੋ ਕੇ ਭੈਣ ਭਰਾਵਾਂ ਨੂੰ ਆਪਾਂ ਦੱਸ ਦਾਂਗੇ ਵੀਹ ਦਿਨ ਦੀ ਅਠਾਰਾਂ ਦਿਨ ਦੀ ਆ ਜੇ ਤੇ ਬਲੋ ਤੇ ਆ।
ਪੰਜ ਕਿਲੋ। ਹਾਂ
ਬਾਕੀ ਉਹਨੇ ਇੰਨੀ ਗਰੰਟੀ ਦਿੱਤੀ ਹੈ ਕਿ ਨਾਰਮਲ ਤੀਹ ਕਿਲੋ ਵੱਛੀ ਦੁੱਧ ਦਊਗੀ ਤੇ ਦੇਣਾ ਰਾਜ ਵੀਰੇ ਚਾਹੀਦਾ।
ਠੀਕ, ਹਾਂ
ਕੱਦ ਵੇਖੋ, ਆਮ ਡੰਗਰ ਆਪਣੇ ਮੱਝਾਂ ਵੀ ਕਿੱਡੇ ਕਿੱਡੀਆਂ, ਗਾਵਾਂ ਵੀ ਆ ਵੀ ਪੂਰੀ ਆ ਸਨੋਮੈਨ ਦੀ ਗਾਂ ਏ। ਇਹ ਤੋਂ ਵੇਖੋ ਕਿੰਨੀ ਉੱਚੀ ਆ ਤੇ ਬੇਲ ਵੇਖੋ ਗਾਂ ਦੀ ਕਿੱਡੀ ਆ।
ਲਓ ਜੀ। ਸੋ ਹਾਈਟ ਲੈਂਥ ਜਿਹੜੀ ਦੋਸਤੋ ਪਹਿਲਾਂ ਮੈਂ ਜ਼ਿਕਰ ਕਰਤਾ ਬਹੁਤ ਵਧੀਆ, ਲੰਬੀ ਆ, ਕੱਦ ਕੁੱਦ ਬਹੁਤ ਸੋਹਣਾ, ਦੋਂਦੀ ਬੱਚੀ ਆ ਤੇ ਵੀਹ ਕਿਲੋ।
ਆ ਵੇਖ ਲਓ, ਮੇਰਾ ਛੇ ਫੁੱਟ ਦੋ ਇੰਚ ਕੱਦ ਆ ਤੇ ਹਿਸਾਬ ਲਾ ਲਓ ਕਿੱਥੇ ਆਉਂਦੀ ਆ।
ਹਾਂ ਬਿਲਕੁਲ,
ਇਹਨਾਂ ਨੋਟ ਕਰਦਾ, ਪੂਰੀ ਫੁੱਲ ਬੇਲ ਵੀ ਫੁੱਲ ਹੋਊਗੀ, ਕੱਦ ਵੀ ਫੁੱਲ ਹੋਊਗਾ, ਜਾਤ ਵੀ ਫੁੱਲ ਹੋਊਗੀ।
ਹਾਂ ਬਿਲਕੁਲ ਜੀ।
ਹੂੰ
ਲਓ ਵੀਰਿੰਦਰ ਜੀ ਖੋਲ ਕੇ ਵੀ ਦਿਖਾਈਏ ਇੱਕ ਵਾਰੀ। ਸੋ ਹੁਣ ਮੌਕੇ ਤੇ ਦੋਸਤੋ ਜਿੰਨਾ ਦੁੱਧ ਇਹਦੇ ਥੱਲੇ ਹਾਜ਼ਰ ਉਹਦੀ ਡਿਟੇਲ ਤੁਹਾਨੂੰ ਮਿਲ ਗਈ ਹੈ, ਠੀਕ ਹੈ।
ਜਿਹੜੀ ਆਪਾਂ ਪਹਿਲਾਂ ਦੋ ਦੋ ਦੰਦ ਵੱਛੀ ਪਾਈ ਸੀ ਸਨੋਮੈਨ ਦੀ, ਵੀਰ ਬਾਹਲਾ ਫੋਨ ਆਇਆ ਸੀ, ਡਿਮਾਂਡ ਕਰਦੇ ਸੀ ਲੋਕੀ ਵੀ ਚੰਗੇ ਰਿਕਾਰਡ ਵਾਲੀ ਵੱਛੀ ਲੈਣੀ ਆ, ਮੂੰਹੋਂ ਦੰਦੀ ਦੋ ਦੰਦ ਹੋਵੇ, ਖੀਰੀ ਹੋਵੇ।
ਹਾਂ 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 ਉਹ ਵੀ ਵੀਹ ਪੱਚੀ ਤੀਹ ਲੀਟਰ ਪਲੱਸ ਸੀ,
ਹਾਂਜੀ ਹਾਂਜੀ ਤੀਹ ਪਲੱਸ ਸੀ ਉਹ।
ਆ ਤੀਹ ਪਲੱਸ ਸੀ।
ਹਾਂਜੀ, ਬੱਤੀ ਕਿੱਲੋ ਦੁੱਧ ਦੀ ਚਵਾਈ ਦੁੱਧ।
ਠੀਕ ਹੈ ਜੀ।
ਬਾਕੀ ਰਾਜ ਵੀਰੇ ਇੱਕ ਗੱਲ ਹੈਗੀ, ਜੇ ਕਿਸੇ ਭੈਣ ਭਰਾ ਨੇ ਤੀਹ ਕਿੱਲੋ ਤਿਆਰ ਕਰਕੇ ਲੈਣਾ ਵਾ, ਆਪਾਂ ਉਹ ਵੀ ਤਿਆਰ ਵੀ ਕਰ ਦਾਂਗੇ, ਕਹਿਣ ਦੀ ਗੱਲ ਨਹੀਂ, ਤਿਆਰ ਕਰ ਦਾਂਗੇ ਆਪਾਂ ਬੈਠ ਦਾ।
ਹਾਂ ਹਾਂ ਠੀਕ ਆ ਜੀ।
ਹਾਂ,
ਤਾਂ ਦੋਸਤੋ ਨਸਲ ਜਾਤ ਵਿੱਚ ਪੂਰੀ ਆ, ਤਾਂ ਦੁੱਧ ਕਰਮ ਵਾਲੀ ਨੇ ਚਵਾ ਦੇਣਾ, ਠੀਕ ਹੈ ਜੀ। ਬਾਕੀ ਅੱਜ ਜਿਹੜਾ ਮੇਰਾ ਵੀਰ ਕੋਈ ਸੌਦਾ ਕਰੂਗਾ ਤੇ ਜੋ ਅੱਜ ਮੌਕੇ ਤੇ ਤੁਹਾਨੂੰ ਦੱਸਿਆ ਗਿਆ ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ। ਤੇ ਸੋਹਣੇ ਕੱਦ ਕਾਠ ਦੇ ਵਿੱਚ ਆਹ ਜਿਹੜੀ ਹਾਈਟ ਲੈਂਥ ਹੈ, ਲਓ ਜੀ, ਠੀਕ ਹੈ ਜੀ। ਸੋ ਫੁੱਲ ਹਾਈਟ ਲੈਂਥ ਦੇ ਵਿੱਚ ਹਜੇ ਦੋਸਤੋ ਉਮਰ ਵਾਈਜ਼ ਵੀ ਵੇਖੀਏ ਤਾਂ ਬਿਲਕੁਲ ਛੋਟੀ ਆ, ਉਮਰ ਵਾਈਜ਼ ਵੀ ਜੇਕਰ ਆਪਾਂ ਦੇਖੀਏ ਤਾਂ ਦੋਂਦੀ ਬੱਚੀ ਆ ਤੇ ਤਕਰੀਬਨ ਕਰਮ ਵਾਲੀ ਨੇ ਚੌਕ ਛੇਕ ਜਾਂ ਜਵਾਨ ਹੁੰਦੇ ਤੱਕ ਕਾਫੀ ਸੋਹਣੀ ਮਿਲਕ ਕਪੈਸਿਟੀ ਕਰ ਆਊਗੀ ਆਉਣ ਵਾਲੇ ਸਮੇਂ ਦੇ ਵਿੱਚ, ਦੂਜੇ ਤੀਜੇ ਸੂਬੇ ਦੇ ਵਿੱਚ।
ਆਪਾਂ ਆ ਫੁਲਕਾਰੀ ਲਾ ਕੇ ਵਿਖਾ ਦਿੰਦੇ ਭੈਣ ਭਰਾਵਾਂ, ਇਹਨਾਂ ਕੋਈ ਆਖੇ ਲਿੱਸੀ ਆ ਜਾਂ ਉਤਰਾ ਵਾ, ਪੂਰੀ ਸੰਭੀ ਆ ਵਿੱਚ, ਗਰਮੀ ਦੇ ਮੁਤਾਬਕ, ਮੌਸਮ ਦੇ ਮੁਤਾਬਕ ਪੂਰੀ ਕਹਿ ਲਓ ਕਿ ਪੂਰੀ ਸੰਭੀ ਆ।
ਹਾਂ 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 ਬਿਲਕੁਲ ਜੀ ਬਿਲਕੁਲ। ਠੀਕ ਆ। ਇੰਦਰਜੀਤ ਦੀ ਡਿਮਾਂਡ ਵੀਰੇ ਫਿਰ ਕਿਵੇਂ ਕਰਾਂਗੇ ਆਪਾਂ?
ਡਿਮਾਂਡ ਰਾਜ ਵੀਰੇ ਇਦਾਂ ਨਾ, ਜਿਹਦਾ ਇਹ ਤੀਹ ਕਿੱਲੋ ਦੁੱਧ ਤਿਆਰ ਕਰਕੇ ਦਾਂਗੇ ਫਿਰ ਉਦੋਂ ਉਹਦੀ ਡਿਮਾਂਡ ਹੋ ਜੂ, ਤੇ ਬਾਕੀ ਹੁਣ ਵੀ ਆਪਾਂ ਡਿਮਾਂਡ ਇਹਦੀ ਫੋਨ ਤੇ ਰੱਖੀ ਆ।
ਆਹ
ਜੇ ਕਿ ਫਾਰਮ ਲੈਣੀ, ਫਾਰਮ ਵਾਲੇ ਨੇ ਵੀਰ ਜੀ, ਫਾਰਮ ਵਾਲੇ ਨੂੰ ਪਤਾ ਵਾ ਵੀ ਐਡੀਆਂ ਵੱਛੀਆਂ ਦੋਂਦੀਆਂ ਜਿਹੜੇ ਰਿਕਾਰਡ ਦੀਆਂ ਨੇ ਉਹ ਕਿਸ ਤਰ੍ਹਾਂ ਪਲਦੀਆਂ ਨੇ।
ਹਾਂ ਹਾਂ ਬਿਲਕੁਲ।
ਲੋਕਲ ਬੰਦੇ ਨੇ ਤਾਂ ਲੈਣੀ ਨਹੀਂ, ਲੈਣੀ ਫਾਰਮ ਵਾਲੇ ਨੇ ਆ, ਤੇ ਮੇਰਾ ਵੀਰ ਫੋਨ ਤੇ ਰੇਟ ਦਾ ਕਰ ਲਾਂਗੇ, ਜੇ ਭੈਣ ਭਰਾ ਲੈਣੀ ਆ ਨਾ ਤੇ ਕੋਈ ਨਹੀਂ ਦੇ ਦਾਂਗੇ ਜਾਇਜ਼ ਕਰਕੇ, ਕੋਈ ਗੱਲ ਨਹੀਂ, ਮਾਣ ਕਰਾਂਗੇ ਭੈਣ ਭਰਾਵਾਂ ਦਾ ਪੂਰਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਲਓ ਦੋਸਤੋ ਜੋ ਮੁੱਲ ਇਹਦਾ ਫੋਨ ਤੇ ਕੀਤਾ ਜਾਊਗਾ। ਫਿਲਹਾਲ ਅੱਜ ਜਿਹੜਾ ਦੁੱਧ ਇਹਦੇ ਥੱਲੇ ਆ, ਠੀਕ ਆ ਜੀ, ਤੇ ਜੇਕਰ ਕੋਈ ਅੱਠ ਦਸ ਦਿਨ ਰਹਿ ਜਾਂਦੀ ਹੈ ਤੇ ਉਹ ਥੋੜ੍ਹਾ ਵੀਰਾਂ ਦਾ ਵੀ ਦੁੱਧ ਆਪਾਂ ਹੋਰ ਕਰਕੇ ਫਿਰ ਸੇਲ ਕਰਾਂਗੇ। ਫਿਲਹਾਲ ਜਿਹੜਾ ਅੱਜ ਮੇਰਾ ਵੀਰ ਕੋਈ ਖਰੀਦਣੀ ਚਾਹੁੰਦਾ ਤੇ ਤੁਸੀਂ ਸੰਪਰਕ ਕਰ ਲਿਓ, ਨੰਬਰ ਸਕਰੀਨ ਦੇ ਥੱਲੇ ਚੱਲਣਗੇ। ਅੱਜ ਵੀ ਤੁਸੀਂ ਰੇਟ ਪੁੱਛ ਲਿਓ ਜੇ ਕਿਸੇ ਵੀਰ ਨੂੰ ਪਸੰਦ ਆਊਗੀ ਜਾਂ ਕੋਈ ਫਾਰਮ ਦੇ ਵਿੱਚ ਚੰਗੀ ਬਰੀਡ ਚੰਗੀ ਨਸਲ ਤੇ ਕੰਮ ਕਰਨਾ ਚਾਹੁੰਦਾ ਜਾਂ ਖਰੀਦਣਾ ਚਾਹੁੰਦਾ।
ਮਰਾਜ ਹੀ ਕੋਈ ਧਾਰੇ ਦੀ ਵੀ ਇੱਥੇ ਮਾਰ ਦਈਏ।
ਹਾਂ ਲਿਆਓ ਜੀ, ਆਹ ਲਓ ਜੀ।
ਚਵਾਈ ਚਵਾਈ ਬੜੀ ਰਾਜ ਵੀਰੇ।
ਹਾਂ ਬਹੁਤ ਵਧੀਆ, ਬਹੁਤ ਵਧੀਆ।
ਹੂੰ
ਸੋ ਚਵਾ ਪਸਮਾ ਜਿਹੜਾ ਦੋਸਤੋ ਬਹੁਤ ਜ਼ਿਆਦਾ ਖੂਬਸੂਰਤ ਆ ਤੇ ਬਹੁਤ ਸੋਹਣੀ ਚੰਗੀ ਸੋਹਣੀ ਹਾਈਟ ਦੇ ਵਿੱਚ ਇਹ ਵੈੜ ਜਿਹੜੀ ਵੀਰ ਦੇ ਕੋਲੇ ਅੱਜ ਵਿਕਾਊ ਆ। ਸੋ ਚੰਗੇ ਸੀਮਨ ਦੇ ਵਿੱਚ ਮਗਰ ਵੀ ਬੱਚੀ ਆ, ਠੀਕ ਆ।
ਠੀਕ ਹੈ ਜੀ। ਸੋ ਇਹ ਅੱਜ ਦੋਸਤੋ ਤਿੰਨ ਐਨੀਮਲ ਸੀਗੇ ਫਿਲਹਾਲ, ਨਾਲ ਦੀ ਨਾਲ ਹੀ ਆਪਾਂ ਕੋਈ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਤਸੱਲੀ ਕਰਵਾ ਦਿੱਤੀ ਹੈ। ਸੋ ਥਣ ਬਾਕੀ ਚਵਾਈ ਚ ਵੀ ਤੁਸੀਂ ਦੇਖ ਲਈ ਆ, ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਗੀ। ਇੱਥੇ ਆਣ ਕੇ ਕੋਈ ਵੀਰ ਚੋਣੀ ਚਾਹੁੰਦਾ, ਤਸੱਲੀ ਕਰਨੀ ਚਾਹੁੰਦਾ ਤੇ ਜ਼ਰੂਰ ਤੁਸੀਂ ਵਿਜ਼ਿਟ ਕਰਕੇ ਤਸੱਲੀ ਕਰਿਓ ਆਪਣੀ। ਇਹ ਅੱਜ ਤਿੰਨ ਪਸ਼ੂ ਆ ਵੀਰਿੰਦਰਜੀਤ ਆਪਣੇ ਕੋਲ, ਤੇ ਨੰਬਰ ਬੋਲ ਦਈਏ ਵੀਰ।
ਨੰਬਰ ਆਪਣਾ ਅਠਾਨਵੇਂ ਪੰਜ ਸਤਵੰਜਾ ਅੜਤਾਲੀ ਸੱਤ ਅਠਾਈ, ਅਠਾਨਵੇਂ ਪੰਜ ਸਤਵੰਜਾ ਅੜਤਾਲੀ ਸੱਤ ਅਠਾਈ।
ਹਾਂਜੀ,
ਮੇਰੀ ਫੇਰ ਵੀਰਾਂ ਅਗਾੜੀ ਇਹੀ ਬੇਨਤੀ ਆ, ਮੈਂ ਵਾਰ-ਵਾਰ ਇਹੀ ਕਰਦਾ ਵਾਂ ਵੀ ਵੀਰ ਇੱਥੇ ਆਓ, ਤਸੱਲੀ ਨੂੰ ਪਹਿਲ ਦਿਓ। ਤੁਸੀਂ ਪੈਸੇ ਲਾਉਣੇ ਆ, ਤਸੱਲੀ ਨੂੰ ਪਹਿਲ ਦਿਓ। ਜਦੋਂ ਬਾਅਦ ਚ ਮੈਂ ਲਾਮਾ ਲੈਣਾ, ਰਾਜੀ ਖੁਸ਼ੀ ਦਾ ਵੀਰ ਜਿਹੜਾ ਫੋਨ ਲਾਉਣਾ ਆਪਾਂ ਨੂੰ ਲਾਵੇ, ਲਾਮੇ ਵਾਲਾ ਨਾ ਕੋਈ ਲਾਵੇ, ਕੋਈ ਠੱਗ ਕਹੀ ਜਾਵੇ, ਕੋਈ ਕੁਛ ਕਹੀ ਜਾਵੇ ਵੀ ਜੀ ਜਿਹੜਾ ਇੱਥੇ ਮਾਲ ਲਈ ਲੈਣ ਆਉਂਦਾ ਵਾ ਨਾ, ਆਪਾਂ ਕਿਤੇ ਉਹਦੀਆਂ ਅੱਖਾਂ ਨਹੀਂ ਬੰਨ੍ਹਦੇ, ਆਪਾਂ ਕਦੇ ਉਹਨੂੰ ਹਨੇਰੇ 'ਚ ਨਹੀਂ ਰੱਖਦੇ ਵੀ ਵੀਰ ਆਹ ਤੈਨੂੰ ਮਾਲ ਦੇਣਾ ਵੀ ਆਹ ਵੇਖ ਤੈਨੂੰ ਦੀਂਦਾ ਕਿ ਨਹੀਂ ਦੀਂਦਾ। ਅਗਲੇ ਨੇ ਆਪਦੀ ਨਿਗਾਹ ਨਾਲ ਵੇਖ ਕੇ ਵੀਰ ਪਰਖ ਕਰਕੇ ਲੈਣਾ।
ਠੀਕ ਆ, ਸਹੀ ਹੈ,
ਆਪਾਂ ਵੀ ਪੈਸੇ ਲਾ ਕੇ ਲਿਆਂਦੇ ਚੰਗੇ, ਹੁਣ ਉਹ ਵੈੜ ਤੇ ਚੰਗੇ ਪੈਸੇ ਲੱਗੇ ਆ, ਪੈਸੇ ਲਾ ਕੇ ਲਿਆਂਦੀ ਤੋਂ ਆਪਦੀ ਆਣ ਕੇ ਤਸੱਲੀ ਕਰਿਆ ਕਰੋ ਮੇਰੇ ਵੀਰ।
ਹਾਂ
ਬਾਅਦ 'ਚ ਜਿਹਨੂੰ ਕਮੈਂਟਾਂ 'ਚ ਕਹਿਣਾ ਜਾਂ ਉਤਰਾ ਕਹਿਣਾ, ਜੇ ਕੋਈ ਗੱਲ ਆ ਸਿੱਧਾ ਤੁਹਾਨੂੰ ਫੋਨ ਲਾ ਲੇ ਜਾਂ ਸਾਨੂੰ ਫੋਨ ਲਾ ਲੇ, ਜੇ ਕੋਈ ਗੱਲ ਆਪਾਂ ਕਰਾਂਗੇ, ਜੇ ਕਹਿਣਾ ਠੱਗੀ ਧੜਾ ਹੋਇਆ ਹੋਊਗਾ ਤਾਂ ਉਹਦੇ ਆਪਾਂ ਜ਼ਿੰਮੇਵਾਰ ਹੋਵਾਂਗੇ।
ਸਹੀ ਹੈ ਜੀ, ਬਿਲਕੁਲ, ਹਾਂ ਹਾਂ ਬਿਲਕੁਲ ਜੀ, ਬਿਲਕੁਲ
ਐਵੇਂ ਭੈਣ ਭਰਾ ਮਾੜਾ ਨਾ ਬੋਲਣੇ ਤਾਂ ਨਾ ਗਲਤ ਅਸਰ ਪੈਂਦਾ, ਵਪਾਰ ਲੈਣ 'ਚ ਬਹੁਤ ਅਸਰ ਗਲਤ ਪੈਂਦਾ ਵਾ।
ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਫਿਲਹਾਲ ਇਹ ਨਗ ਨੇ ਤੇ ਵਾਰ-ਵਾਰ ਆਪਾਂ ਬੇਨਤੀ ਕਰਦੇ ਰਹਿੰਦੇ ਆ, ਉਹ ਤੇ ਸਾਰੇ ਮੇਰਾ ਵੀਰ ਗੌਰ ਕਰਿਆ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।